ਅੱਜ ਹੁਸ਼ਾਰਪੁਰ 'ਚ ਸ੍ਰੀ ਗੁਰੂ ਰਵੀਦਾਸ ਮਹਾਰਾਜ ਜੀ ਦੇ 692 ਪ੍ਰਕਾਸ਼ ਦਿਹਾੜੇ ਮੌਕੇ ਸ਼ਹਿਰ 'ਚ ਵਿਸ਼ਾਲ ਸ਼ੋਭ ਯਾਤਰਾ ਸਜਾਈ ਗਈ ਜਿਸ ਵਿੱਚ ਹੁਸ਼ਾਰਪੁਰ ਤੋਂ ਇਲਾਵਾ ਆਸ-ਪਾਸ ਦੇ ਇਲਾਕੇ ਦੇ ਸੰਗਤਾਂ ਨੇ ਵੀ ਸ਼ਿਰਕਤ ਕੀਤੀ। ਅੱਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ 647 ਮਾ ਪ੍ਰਕਾਸ਼ ਉਤਸਵ ਸਾਰੀਆਂ ਸੰਗਤਾਂ ਬੜੇ ਉਤਸ਼ਾਹ ਨਾਲ ਬੜੀ ਸ਼ਰਧਾ ਨਾਲ ਮਨਾੜੀਆਂ ਗੁਰੂ ਵਿਦਾਸ ਮਹਾਰਾਜ ਜੀ ਦਾ ਆਗਮਨ ਇਸ ਦੁਨੀਆ ਚ ਸੇਹ ਦਿੰਦਾ ਜਿਹਦੋ ਅਸੀਂ ਸਿੱਖਿਆ ਲੈ ਕੇ ਆਪਣਾ ਜੀਵਨ ਸਜਾਰ ਕਰਦੇ ਆ ਉਹਦੀ ਸੇਹ ਦੇ ਦਰਤੀ ਬਾਣੀ ਦੇ ਤੇ ਚੱਲ ਕੇ ਆਪਣਾ ਜੀਵਨ ਸਫਲ ਕਰਦੇ ਆ ਆਉ ਰਲ ਕੇ ਸਮਾਜ ਚ ਬਰਾਬਰੀ ਲਿਆਣ ਲਈ ਸਮਾਜ ਦੀ ਤਰੱਕੀ ਕਰਨ ਲਈ ਅਸੀਂ ਸਾਰੇ ਹਿੱਸੇਬਾ ਜੀ ਜੈ ਗੁਰਦੇਵ ਤੁਹਾਨੂੰ ਗੁਰਦੇਵ ਆਈ ਨਰੀ ਤੋਂ ਬਾਰੇ ਆਇਤਾ ਨਗਰ ਕੀਰਤਨ ਸਤਗੁਰੂ ਅਰਬਦਾਸ ਮਹਾਰਾਜ ਜੀ ਦੇ 647ਵੇਂ ਜਨਮ ਦਿਵਸ ਤੇ ਸਾਰੇ ਹੀ ਸੰਸਾਰ ਵਿੱਚ ਅੱਜ ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ ਹਨ ਜੋ ਕਿ ਜਨਮ ਦਿਨ ਹੈ ਉਹ ਕੱਲ ਨੂੰ ਹੈ 24 ਤਰੀਕ ਦਾ ਲੇਕਿਨ ਇਸ ਵੰਦੀ ਸੂ ਸੰਤਾ ਦੇ ਵਿੱਚ ਇਹਨਾਂ ਖੁਸ਼ੀ ਹੈ ਲਹਿਰ ਰਿਹਾ ਹੈ ਕਿ ਉਹਨੂੰ ਸਤਗੁਰੂ ਅਰਬਦਾਸ ਸਾਹਿਬ ਨੇ ਮਿਸ਼ਨ ਜਿਸ ਤਰ੍ਹਾਂ ਉਹਨੇ ਕਿਹਾ ਸੀ ਐਸਾ ਚਾਹੂ ਰਾਜ ਮੈਂ ਜਹਾਂ ਮਿਲੇ ਸਭ ਕੋਈ ਅੰਨ ਛੋਟ ਵੱਡੇ ਸਭ ਸਭ ਸੇਰ ਅਰਦਾਸ ਰਾਏ ਪਰਸਾਨ ਮਾਤਾ ਵਿਦਿਆਤ ਕੀਨ ਵਿਵੇਕ ਦੀਪਨੀ ਉਹਨਾਂ ਨੇ ਇੱਕ ਦਾ ਸ਼ਗਾ ਦਿੱਤਾ ਜੀ ਇਕੱਠੇ ਹੋਣ ਦਾ ਸ਼ਗਾ ਦਿੱਤਾ ਜੀ ਪੜ੍ਹਨ ਲਿਖਣ ਦਾ ਸ਼ਗਾਤ ਵਾਸਤੇ ਗਿਆ ਸੀ ਸੋ ਜਦ ਤੱਕ ਅਸੀਂ ਇਕੱਠੇ ਨਹੀਂ ਹੋਵਾਂਗੇ ਬੱਚੇ ਨੂੰ ਪੜਾਵਾਂਗੇ ਨਹੀਂ ਉਦੋਂ ਤੱਕ ਇਹ ਬੇਗੋ ਪੜਾਉਣੇ ਵਾਲਾ ਨਹੀਂ ਹੈ ਬੱਚਿਆਂ ਨੂੰ ਹੱਕਾਂ ਵਾਸਤੇ ਜਾਗਰੂਤ ਕਰਨਾ ਪਵੇਗਾ ਤਦ ਹੀ ਡਾਕਟਰ ਮਿਲਕਰ ਦੇ ਮਿਸ਼ਨ ਲੋਗਿਲ ਜਾਇਆ ਸਕਦਾ ਸਤਗੁਰੂ ਦਾਸ ਸਾਹਿਬ ਦੇ ਵਿੱਚ ਲੋਗਿਲ ਜਾਇਆ ਸਕਦਾ ਹੈ ਸੋ ਅੱਜ ਮੇਰੇ ਨਾਲ ਚੌਥੀ ਸਾਹਿਬ ਪ੍ਰਧਾਨ ਪੀਚਿੰਡਾ ਸਫਰਕਟਰ ਇੰਡੀਆ ਤੋਂ ਸਾਰੇ ਇਹਨਾਂ ਦਾ ਬਹੁਤ ਸਹਿਯੋਗ ਹੈ ਉਸ ਮੇਰੇ ਨਾਲ ਇੰਜੀਨੀਅਰ ਝੰਡੇ ਸਿੰਘ ਸੰਧੂ ਸ਼੍ਰੋਮਣੀ ਸ਼ਗੂਰ ਦਾ ਚਈ ਚਰਨ ਜਿਸ ਚੰਨ ਪੰਜਾਬ ਦੇ ਸੂਤ ਸਾਰੇ ਮੈਂਬਰ ਠੇਕੇ ਦਾ ਭਗਵਾਨ ਦਾਤ ਜੀ ਤੇ ਹੋਰ ਸਾਥੀ ਜੋ ਹੈ ਵੱਖ-ਵੱਖ ਪਿੰਡਾਂ ਤੋਂ ਸ਼ੁਭਾ ਯਾਤਰਾ ਆ ਰਹੀਆਂ ਹਨ ਔਰ ਸਾਰਿਆਂ ਨੇ ਸ਼ੁਭਾ ਯਾਤਰਾ ਦੇ ਇਹੀ ਹੈ ਕਿ ਇਕੱਠੇ ਹੋਵੋ ਔਰ ਜੁਲਮ ਨੇ ਖਿਲਾਫ ਲੜਨ ਵਾਸਤੇ ਤਿਆਰੀ ਕਰ ਲਓ ਕਿਉਂਕਿ ਆਨ ਵਾਲਾ ਸਮਾਂ ਜੋ ਹੈ ਉਹ ਸਾਡੇ ਵਾਸਤੇ ਠੀਕ ਨਹੀਂ ਹੈ ਸ਼ੁਭਾ ਯਾਤਰਾ ਰੂਟ ਵੀ ਰਹੇਗਾ ਆਪਣਾ ਸੁਪਾ ਜਾਂਦਾ ਰੂਟ ਉਦਮ ਸਿੰਘ ਪਾਰਕ ਤੋਂ ਡਾਕਟਰ ਮੀਨ ਬੀ ਆਦਮੇਰ ਚੌਕ বাস ਸਟੈਂਡ ਖਗਵਾੜਾ ਚੌਕ ਗਵਰਨਮੈਂਟ ਕਾਲਜ ਚੌਕ ਸ਼ੈਸ਼ੇ ਚੌਕ ਕੈਂਟਾ ਕ ਚੌਕ ਤੇ ਖਗਵਾੜਾ ਚੰਪ ਦੇ ਵਿਦਾਗੀ ਦੇ ਕੇ ਬਖ ਖਸ ਜੋ ਹੈਗੇ ਸਭਾ ਉਹਨਾਂ ਨੂੰ ਉਹਨਾਂ ਦੇ ਵਿਦਾਗੀ ਦਿੱਤੀ ਜਾਂਦੀ ਹੈ ਹਰ ਤੋਂ ਹੀਰਾ ਛੋੜ ਕੇ ਕਰਿਆਨ ਕੀ ਆ ਤਿੰਨ ਅਰ ਦੋ ਚ ਪ ਜਾਏਗੇ ਦਰਤ ਭਾਕੇ ਰਮਦਾਸ ਐਸਾ ਚਾਹੂ ਰਾਜ ਮੈਂ ਜਹਾਂ ਮਿਲੇ ਸਮਨ ਕੋ ਆਂ ਰੂਟ ਬੜੇ ਸਭ ਸੰਭਤੀ ਕ ਵਿਦਾਸ ਰਹੇ ਪੱਤਾ ਅੱਜ ਦੇ ਮਾਨ ਗੁਰਪੁਰਬ ਤੇ ਜਿਹੜਾ ਗੁਰੂ ਰਵਦਾਸ ਜੀ ਦਾ 647 ਵਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਸਾਰੀਆਂ ਹੀ ਸੰਗਤਾਂ ਨੂੰ ਦੇਸ਼ ਦੇ ਵਿੱਚ ਵਸੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਜਿਵੇਂ ਆਪਾਂ ਗੁਰਪੁਰਬ ਮਨਾ ਰਹੇ ਹਾਂ ਗੁਰੂ ਰਵਦਾਸ ਜੀ ਦਾ ਸੁਪਨਾ ਸੀ ਐਸਾ ਚਾਹੂ ਰਾਜ ਮੈਂ ਜਹਾ ਮਿਲੇ ਸਭਨ ਕੋ ਆਨ ਝੋਟ ਪੜੇ ਸਭ ਸੰਭ ਦੇ ਕਬੀਦਾਸ ਰਹੇ ਪ੍ਰਚੰਡ ਇਥੇ ਹੀ ਗੱਲ ਨੂੰ ਅੱਗੇ ਬਾਬਾ ਸਾਹਿਬ ਡਾਕਟਰ ਭੀਮਰਾਮ ਮੇੜਕਰ ਜੀ ਨੇ ਤੋੜਿਆ ਉਹਨਾਂ ਨੇ ਕਿਹਾ ਪੋਲਿਟਿਕਲ ਪਾਵਰ ਜੀ ਦਾ ਮਾਸਟਰ ਕੀ ਵਿਚ ਕੈਨ ਓਪਨ ਈਚ ਐਂਡ ਐਵਰੀ ਲੋਗ ਅੱਜ ਅਸੀਂ ਬਾਬਾ ਸਾਹਿਬ ਡਾਕਟਰ ਪੀਬਰਾਓ ਮੇੜਕਰ ਔਰ ਗੁਰਵ੍ਰਿਦਾਸ ਮਹਾਰਾਜ ਜੀ ਨੂੰ ਯਾਦ ਤਾਂ ਜ਼ਰੂਰ ਕਰਦੇ ਆ ਪਰ ਜਿਹੜੇ ਉਹ ਨਹੀਂ ਸੁਖਣੇ ਸਾਡੇ ਲਈ ਸੰਜੋਜ ਸਨ ਉਹਨਾਂ 'ਤੇ ਪੈਰਾ ਦੇਣ ਦੀ ਲੋੜ ਹੈ ਅੱਜ ਦੇ ਇਸ ਮੌਕੇ ਤੇ ਉੱਤੇ ਸਾਰੀਆਂ ਹਿੱਸਕਦਾਰੋਂ ਬੇਨਤੀ ਕਰਦਾ ਕਿ ਬਈ ਬਾਬਾ ਸਾਹਿਬ ਔਰ ਗੁਰਵ੍ਰਿਦਾਸ ਜੀ ਜਿਨ੍ਹਾਂ ਨੇ ਉਹ ਬੜਾ ਉਪਕਾਰ ਕੀਤਾ ਹੈ ਸਾਡੇ ਦੇ ਉੱਪਰ ਉਹਨਾਂ ਨੂੰ ਜਾਤ ਜ਼ਰੂਰ ਕਰਦੇ ਆਂ ਅਸੀਂ ਔਰ ਅਸੀਂ ਉਹਨਾਂ ਦੇ ਸੁਪਨਿਆਂ ਦਾ ਰਾਜ ਲੈਣਾ ਹੈ ਇਸ ਕਰਕੇ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੇ ਰਾਜਵਾਲ ਨੂੰ ਵਧਾਈਏ ਜੈ ਗੁਰਦੇਵ ਧਨ ਗੁਰਦੇਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਧ ਜੈ ਪੀਰ ਜੈ ਜਵਾਲਾ ਬੋਲੇ ਜੀ ਛੱਤ ਗੁਰੂ ਰਬਦਾਸ ਮਹਾਰਾਜ ਜੀ ਦਾ 647 ਮਾ ਜਨਮ ਦਿਨ 24 ਫਰਵਰੀ ਨੂੰ ਮਨਾਇਆ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ ਅੱਜ 23 ਫਰਵਰੀ ਨੂੰ ਉਹਦੇ ਸਬੰਧ ਦੇ ਵਿੱਚ ਉਹ ਹਿਆਰਪੁਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜੀ ਥੋਪਾ ਯਾਤਰਾ ਉਹ ਕੱਟੀ ਜਾ ਰਹੀ ਹੈ ਮਾਤ ਮੁਟੀ ਸੰਗਤ ਨੂੰ ਛੰਦਗੁਰ ਰਵਦਾਸ ਮਹਾਰਾਜ ਜੀ ਦੇ ਜਨਮ ਦਿਨ ਦੀ ਮੁਬਾਰਕਬਾਦ ਦਿੰਦਾ ਔਰ ਸੰਗਤ ਨੂੰ ਅਪੀਲ ਕਰਦਾ ਕੁ ਜੋ ਛੱਤਪੁਰਾਂ ਦਾ ਛਪਣਾ ਸੀਗਾ ਬੇਗੰਪੁਰਾ ਪਛਾਣਦਾ ਔਰ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣ ਦਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ ਉਹਦੇ ਤੇ ਆਪਾਂ ਅਮਲ ਕਰੀਏ ਤੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੀਏ ਤਾਂ ਕਿ ਆਪਾਂ ਇੱਕ ਵਧੀਆ ਸਮਾਜ ਸਿਰਜ ਸਕੀਏ ਤਾਂ ਦੇਸ਼ ਗੌਂਦ ਦੀ ਤਰੱਕੀ ਕਰ ਸਕੀਏ ਤੇ ਇੱਕ ਵਾਰ ਫੇਰ ਮੈਂ ਮੁਬਾਰਕਬਾਦ ਦਿੰਦਾ ਸਤਿਗੁਰੂ ਅਰਜਨ ਦੇਵ ਜੀ ਦੇ ਜਨਮ ਦਿਨ ਦੀ ਜੈ ਭੀਮ ਜੈ ਭਾਰਤ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ